ਸਤਿ ਸ੍ਰੀ ਅਕਾਲ ਜੀ, ਅਲੀਸ਼ੇਰ ਕੱਪੜੇ ਵਾਲੇ, ਥਾਣਾ ਰੋਡ ਭਿੱਖੀ। ਅੱਜ ਲੈ ਕੇ ਆਏ ਆਪਾਂ ਵੀ ਨੈਕ ਗਲਾ, ਬਹੁਤ ਸੋਹਣਾ ਡਿਜ਼ਾਈਨ ਹੈ। ਵਰਕ ਦੇਖੋ ਕਿੰਨਾ ਪਿਆਰਾ ਕੀਤਾ ਹੋਇਆ ਜੀ। ਇਹ ਸੂਟ ਆਪਣਾ ਰੈਡੀ ਹੋ ਕੇ ਇਸ ਤਰੀਕੇ ਦਾ ਬਣ ਜੂ, ਚੈੱਕ ਕਰ ਲਓ। ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਬ੍ਰਾਂਡ ਪੂਰਾ ਵਧੀਆ, ਬਿਪਸਨ ਕੰਪਨੀ ਦਾ ਬ੍ਰਾਂਡ ਹੈ ਜੀ। ਔਰ ਜਿਹੜਾ ਕੱਪੜਾ ਹੈ, ਕੱਪੜਾ ਪਿਓਰ ਸੌਫਟ ਮਸਲੀਨ ਲੱਗਿਆ ਹੋਇਆ। ਡਿਜ਼ਾਈਨ ਚੈੱਕ ਕਰੋ ਕਿੰਨਾ ਸੋਹਣਾ ਪ੍ਰਿੰਟ ਹੈ। ਪ੍ਰਿੰਟ ਦੇ ਉੱਪਰ ਵੀ ਨੈਕ ਗਲਾ, ਫੋਇਲ ਦੀ ਪ੍ਰਿੰਟਿੰਗ ਆ ਗਈ, ਫੋਇਲ ਪ੍ਰਿੰਟਿੰਗ ਆ ਗਈ ਜੀ। ਦੁਪੱਟਾ ਆ ਗਿਆ ਆਪਣਾ ਪਿਓਰ ਦਾ ਜੀ। ਦੁਪੱਟਾ ਵੀ ਚੈੱਕ ਕਰੋ ਨਾ, ਦੁਪੱਟਾ ਵੀ ਬੜਾ ਸੋਹਣਾ ਪਿਓਰ ਦਾ, ਵਿੱਚ ਸਾਰੀ ਦੇ ਵਿੱਚ ਮਕੈਸ਼ ਲੱਗੀ ਹੋਈ ਹੈ, ਬਰੀਕ ਬਰੀਕ ਮਕੈਸ਼ ਲੱਗੀ ਹੋਈ ਹੈ, ਜਿਹੜਾ ਕਿ ਸੂਟ ਨੂੰ ਹੋਰ ਵੀ ਸੋਹਣਾ ਬਣਾ ਦਿੰਦਾ ਦੁਪੱਟਾ। ਰੰਗਾਂ ਵਿੱਚ ਦੀ ਦਿਖਾਉਣੇ ਤੁਹਾਨੂੰ, ਰੰਗਾਂ ਵਿੱਚ ਦੀ ਬੜੀ ਸੋਹਣੀ ਹੈ ਜੀ। ਰੰਗ ਚੈੱਕ ਕਰ ਲਓ। ਜਿਹੜਾ ਵੀ ਸੂਟ ਤੁਹਾਡੇ ਪਸੰਦ ਆਇਆ ਜੀ, ਸਕਰੀਨਸ਼ਾਟ ਲੈ ਲਿਓ, ਆਪਾਂ ਨੂੰ ਆਰਡਰ ਕਰੋ, ਤੁਹਾਨੂੰ ਘਰ ਬੈਠੇ ਪਹੁੰਚਾ ਦਾਂਗੇ ਜੀ। WhatsApp ਤੇ ਆਰਡਰ ਕਰੋ ਆਪਾਂ ਨੂੰ, ਸਕਰੀਨਸ਼ਾਟ ਲੈ ਲਓ। ਤਿੰਨ ਰੰਗ ਆ ਗਏ, ਤਿੰਨੇ ਦੇ ਤਿੰਨੇ ਰੰਗ ਹੀ ਬੜੇ ਸੋਹਣੇ ਨੇ। ਦੁਪੱਟੇ ਰਹਿਣਗੇ ਨਾਲ ਮਕੈਸ਼ ਦੇ, ਤੇ ਇਹਨਾਂ ਦੇ ਗਲੇ ਚੈੱਕ ਕਰਾ ਦਿਓ ਵੀਰੇ ਉੱਪਰ ਆ ਕੇ ਮਾੜਾ ਜਿਹਾ। ਬੜਾ ਸੋਹਣਾ ਪ੍ਰਿੰਟ ਹੈ ਜੀ, ਲਾਜਵਾਬ ਪ੍ਰਿੰਟ ਹੈ। ਰੇਟ ਰਹੂ ਹਜ਼ਾਰ ਰੁਪਿਆ। ਉਹ ਤਾਂ ਬਾਜ਼ਾਰ ਦੇ ਵਿੱਚ ਰੇਟ ਪੰਦਰਾਂ ਸੌ ਰੁਪਿਆ ਜੀ, ਆਪਣਾ ਰੇਟ ਹਜ਼ਾਰ ਰੁਪਏ ਰੱਖਿਆ ਹੋਇਆ, ਬੜਾ ਜਾਇਜ਼ ਰੇਟ ਰੱਖਿਆ ਹੋਇਆ। ਆਪਣੀ ਦੁਕਾਨ ਤੇ ਵੱਧ ਤੋਂ ਵੱਧ ਵਿਜ਼ਿਟ ਕਰੋ। ਅਲੀ ਸ਼ੇਰ ਕੱਪੜੇ ਵਾਲੇ, ਥਾਣਾ ਰੋਡ ਭਿੱਖੀ ਸ਼ਾਪ ਦਾ ਨਾਮ ਹੈ ਜੀ ਆਪਣਾ। ਦੁਕਾਨ ਤੇ ਵਿਜ਼ਿਟ ਕਰੋ, ਆਨਲਾਈਨ ਆਰਡਰ ਦਿਓ ਆਪਾਂ ਨੂੰ ਜੀ, ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰੋ।